ਦੇਖੋ ਜੀ, ਅੱਜ ਧੰਨਵਾਦ ਦਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਅਸੀਂ ਜੋ ਵਕਫ ਬੋਰਡ ਪਿਛਲੇ ਦਿਨੀ ਕੇਂਦਰ ਵੱਲੋਂ ਲਿਆਂਦਾ ਗਿਆ, ਉਹਦਾ ਵਿਰੋਧ ਸਾਡੀ ਪਾਰਟੀ ਨੇ ਵੀ, ਮੈਂ ਵੀ ਡਟ ਕੇ ਲੋਕ ਸਭਾ ਦੇ ਅੰਦਰ ਕੀਤਾ, ਕਿਉਂਕਿ ਉਹ ਸਿੱਧਮ ਸਿੱਧਾ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 26 ਹੈ ਕਿ ਤੁਸੀਂ ਆਪਣੇ ਧਰਮ ਦੀ ਰੀਤੀ ਰਿਵਾਜਾਂ ਦੇ ਅਨੁਸਾਰ ਸੰਗਠਨ ਬਣਾ ਵੀ ਸਕਦੇ ਹੋ ਤੇ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਉਹਨੂੰ ਚਲਾ ਵੀ ਸਕਦੇ ਹੋ, ਤੇ ਉਹਦੇ ਤੇ ਸਿੱਧਮ ਸਿੱਧਾ ਹਮਲਾ ਹੈ ਕਿ ਜੀ ਤੁਸੀਂ ਨਾਨ ਮੁਸਲਿਮ ਜਿਹੜਾ ਮੈਂਬਰ ਹੈ ਉਹ ਤੁਸੀਂ ਉਹਦੇ ਵਿੱਚ ਪਾਓ। ਤੇ ਦੂਜਾ ਜਿਹੜੇ ਉਹਦੇ ਵਿੱਚ ਇਦਾਂ ਦੇ ਸ਼ਰਤਾਂ ਕਲੌਜ਼ ਪਾਏ ਗਏ ਨੇ ਕਿ ਜੀ ਜਿਹਨੇ ਜ਼ਮੀਨ ਕੋਈ ਆਪਣੀ ਪ੍ਰਾਪਰਟੀ ਡੋਨੇਟ ਕਰਨੀ ਹੈ, ਉਹਦਾ ਚੈੱਕ ਕਰਾਂਗੇ ਵੀ ਉਹ ਪਿਛਲੇ 5 ਸਾਲ ਤੋਂ ਜਿਹੜੇ ਇਸਲਾਮਿਕ ਜਿਹੜੇ ਕਹਿ ਲਓ ਜਾਂ ਇਬਾਦਤ ਕਰਦਾ ਹੈ ਕਿ ਨਹੀਂ ਕਰਦਾ। ਮੈਨੂੰ ਇਹ ਦੱਸੋ ਹੁਣ ਕਿਵੇਂ ਕੋਈ ਬੰਦਾ ਪ੍ਰੂਵ ਕਰੂਗਾ? ਇਹਦੀ ਐਕਸਪਲੇਨੇਸ਼ਨ, ਇਹਦੀ ਡੈਫੀਨੇਸ਼ਨ ਕੀ ਹੈ ਵੀ ਬੰਦਾ 5 ਸਾਲ ਤੋਂ ਇਬਾਦਤ ਕਰਦਾ ਹੈ ਕਿ ਨਹੀਂ ਕਰਦਾ? ਹੁਣ ਕਿਸੇ ਨੇ ਕਿਹਾ ਮੈਂ ਡੋਨੇਟ ਕਰਨਾ ਹੈ, ਉਹਨਾਂ ਨੇ ਕਹਿਣਗੇ ਵੀ ਤੂੰ ਜੀ ਪ੍ਰੂਵ ਕਰ, ਤੂੰ ਪਿਛਲੇ 5 ਸਾਲ ਤੋਂ ਇਬਾਦਤ ਕਰ ਰਿਹਾ। ਉਹ ਕੀ 5 ਸਾਲ ਦੇ ਵੀਡੀਓ ਲੈ ਕੇ ਆਊਗਾ? ਜਾਂ ਸਰਕਾਰ ਲੋਕਾਂ ਦੇ ਘਰਾਂ 'ਚ ਕੈਮਰੇ ਲਾਊਗੀ ਵੀ ਭਾਈ ਚੈੱਕ ਕਰਾਂਗੇ ਤੁਸੀਂ ਰੋਜ਼ ਆਪਣਾ ਧਰਮ ਦੇ ਅਨੁਸਾਰ ਜੋ ਤੁਹਾਡੀਆਂ ਜਿਸ ਤਰ੍ਹਾਂ ਤੁਸੀਂ ਆਪਣੇ ਧਰਮ ਨੂੰ ਮੰਨਦੇ ਹੋ, ਇਬਾਦਤ ਕਰਦੇ ਹੋ ਕਿ ਨਹੀਂ ਕਰਦੇ? ਸੋ ਸਿੱਧਮ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ, ਮੈਂ ਸਮਝਦਾ ਉਹਦੇ ਤੇ ਹਮਲਾ ਹੈ। ਜੋ ਸਾਡੇ ਸੈਕੂਲਰ ਜੋ ਸੰਵਿਧਾਨ ਹੈ, ਸੈਕੂਲਰਿਜ਼ਮ ਤੇ ਸਿੱਧਮ ਸਿੱਧਾ ਅਟੈਕ ਹੈ ਜੋ ਪਿਛਲੇ ਦਿਨੀ ਭਾਜਪਾ ਨੇ ਵਕਫ ਬਿੱਲ ਲੈ ਕੇ ਆਂਦਾ। ਦੇਖੋ ਜੀ, ਅੱਜ ਧੰਨਵਾਦ ਦਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਅਸੀਂ ਜੋ ਵਕਫ ਬੋਰਡ ਪਿਛਲੇ ਦਿਨੀ ਕੇਂਦਰ ਵੱਲੋਂ ਲਿਆਂਦਾ ਗਿਆ, ਉਹਦਾ ਵਿਰੋਧ ਸਾਡੀ ਪਾਰਟੀ ਨੇ ਵੀ, ਮੈਂ ਵੀ ਡਟ ਕੇ ਲੋਕ ਸਭਾ ਦੇ ਅੰਦਰ ਕੀਤਾ, ਕਿਉਂਕਿ ਉਹ ਸਿੱਧਮ ਸਿੱਧਾ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 26 ਹੈ ਕਿ ਤੁਸੀਂ ਆਪਣੇ ਧਰਮ ਦੀ ਰੀਤੀ ਰਿਵਾਜਾਂ ਦੇ ਅਨੁਸਾਰ ਸੰਗਠਨ ਬਣਾ ਵੀ ਸਕਦੇ ਹੋ ਤੇ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਉਹਨੂੰ ਚਲਾ ਵੀ ਸਕਦੇ ਹੋ, ਤੇ ਉਹਦੇ ਤੇ ਸਿੱਧਮ ਸਿੱਧਾ ਹਮਲਾ ਹੈ ਕਿ ਜੀ ਤੁਸੀਂ ਨਾਨ ਮੁਸਲਿਮ ਜਿਹੜਾ ਮੈਂਬਰ ਹੈ ਉਹ ਤੁਸੀਂ ਉਹਦੇ ਵਿੱਚ ਪਾਓ। ਤੇ ਦੂਜਾ ਜਿਹੜੇ ਉਹਦੇ ਵਿੱਚ ਇਦਾਂ ਦੇ ਸ਼ਰਤਾਂ ਕਲੌਜ਼ ਪਾਏ ਗਏ ਨੇ ਕਿ ਜੀ ਜਿਹਨੇ ਜ਼ਮੀਨ ਕੋਈ ਆਪਣੀ ਪ੍ਰਾਪਰਟੀ ਡੋਨੇਟ ਕਰਨੀ ਹੈ, ਉਹਦਾ ਚੈੱਕ ਕਰਾਂਗੇ ਵੀ ਉਹ ਪਿਛਲੇ 5 ਸਾਲ ਤੋਂ ਜਿਹੜੇ ਇਸਲਾਮਿਕ ਜਿਹੜੇ ਕਹਿ ਲਓ ਜਾਂ ਇਬਾਦਤ ਕਰਦਾ ਹੈ ਕਿ ਨਹੀਂ ਕਰਦਾ। ਮੈਨੂੰ ਇਹ ਦੱਸੋ ਹੁਣ ਕਿਵੇਂ ਕੋਈ ਬੰਦਾ ਪ੍ਰੂਵ ਕਰੂਗਾ? ਇਹਦੀ ਐਕਸਪਲੇਨੇਸ਼ਨ, ਇਹਦੀ ਡੈਫੀਨੇਸ਼ਨ ਕੀ ਹੈ ਵੀ ਬੰਦਾ 5 ਸਾਲ ਤੋਂ ਇਬਾਦਤ ਕਰਦਾ ਹੈ ਕਿ ਨਹੀਂ ਕਰਦਾ? ਹੁਣ ਕਿਸੇ ਨੇ ਕਿਹਾ ਮੈਂ ਡੋਨੇਟ ਕਰਨਾ ਹੈ, ਉਹਨਾਂ ਨੇ ਕਹਿਣਗੇ ਵੀ ਤੂੰ ਜੀ ਪ੍ਰੂਵ ਕਰ, ਤੂੰ ਪਿਛਲੇ 5 ਸਾਲ ਤੋਂ ਇਬਾਦਤ ਕਰ ਰਿਹਾ। ਉਹ ਕੀ 5 ਸਾਲ ਦੇ ਵੀਡੀਓ ਲੈ ਕੇ ਆਊਗਾ? ਜਾਂ ਸਰਕਾਰ ਲੋਕਾਂ ਦੇ ਘਰਾਂ 'ਚ ਕੈਮਰੇ ਲਾਊਗੀ ਵੀ ਭਾਈ ਚੈੱਕ ਕਰਾਂਗੇ ਤੁਸੀਂ ਰੋਜ਼ ਆਪਣਾ ਧਰਮ ਦੇ ਅਨੁਸਾਰ ਜੋ ਤੁਹਾਡੀਆਂ ਜਿਸ ਤਰ੍ਹਾਂ ਤੁਸੀਂ ਆਪਣੇ ਧਰਮ ਨੂੰ ਮੰਨਦੇ ਹੋ, ਇਬਾਦਤ ਕਰਦੇ ਹੋ ਕਿ ਨਹੀਂ ਕਰਦੇ? ਸੋ ਸਿੱਧਮ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ, ਮੈਂ ਸਮਝਦਾ ਉਹਦੇ ਤੇ ਹਮਲਾ ਹੈ। ਜੋ ਸਾਡੇ ਸੈਕੂਲਰ ਜੋ ਸੰਵਿਧਾਨ ਹੈ, ਸੈਕੂਲਰਿਜ਼ਮ ਤੇ ਸਿੱਧਮ ਸਿੱਧਾ ਅਟੈਕ ਹੈ ਜੋ ਪਿਛਲੇ ਦਿਨੀ ਭਾਜਪਾ ਨੇ ਵਕਫ ਬਿੱਲ ਲੈ ਕੇ ਆਂਦਾ।